AAPSI SAANJH TV ਦੇਖ ਰਹੇ ਸਾਰੇ ਦਰਸ਼ਕਾਂ ਨੂੰ ਅੱਜ ਮੈਂ ਲੈ ਕੇ ਆਇਆ ਹਾਂ ਸ੍ਰੀਨਗਰ ਦੇ ਸੋਨਾਵਰ ਇਲਾਕੇ ਦੇ ਵਿੱਚ। ਜੀ ਹਾਂ, ਸ੍ਰੀਨਗਰ ਦਾ ਸੋਨਾਵਰ ਇਲਾਕਾ। ਮੈਨੂੰ ਹੱਸੀ ਵੀ ਆ ਰਹੀ ਹੈ। ਮੈਂ ਕਹਾਂਗਾ ਪਹਿਲੇ ਦਿਖਾ ਦਿਓ ਜੀ ਸੋਨਾਵਰ ਇਲਾਕਾ। ਇਹ ਸ੍ਰੀਨਗਰ ਘੁੰਮ ਰਹੇ ਅਸੀਂ। ਨਹੀਂ ਯਕੀਨ ਹੋ ਰਿਹਾ? ਆਓ ਤੁਹਾਨੂੰ ਇੱਕ ਚੀਜ਼ ਹੋਰ ਦੱਸਾਂ। ਇਹ ਮੇਰੀ ਗੱਡੀ ਹੈ, ਮੇਰੇ ਨਾਲ ਇੱਕ ਬੰਦੇ ਖੜੇ ਨੇ, ਉਹਨਾਂ ਦੀ ਗੱਡੀ ਹੈ, ਮੇਰੀ ਨਹੀਂ ਹੈ। ਆਓ ਗੱਡੀ ਬਿਲਕੁਲ ਨੇੜੇ ਲੈ ਆ ਮੇਰਾ ਵੀਰ। ਇਹ ਗੱਡੀ ਦਾ ਨੰਬਰ ਮੈਂ ਪੜ੍ਹ ਕੇ ਸੁਣਾਉਣ ਲੱਗਾ ਜੇ, ਧਿਆਨ ਨਾਲ ਦੇਖਿਓ। ਗੱਡੀ ਦਾ ਨੰਬਰ ਹੈ JK02AV9474। ਫਿਰ ਤੋਂ ਦੇਖ ਲਿਓ, ਮੈਂ ਕੈਮਰਾ ਵਾਲੇ ਵੀਰ ਨੂੰ ਕਹਾਂਗਾ ਬਿਲਕੁਲ ਨੇੜੇ ਲੈ ਆ। JK02AV9474। ਹਾਂਜੀ, ਮੇਰੀ ਗੱਡੀ ਦਾ ਨੰਬਰ ਹੈ ਜਿਹੜਾ ਮੈਂ ਹੁਣ ਬੋਲਿਆ ਇੱਥੋਂ ਪੜ੍ਹ ਕੇ, JK02AV 9474। ਨਹੀਂ ਯਕੀਨ ਹੋ ਰਿਹਾ ਨਾ? ਯਕੀਨ ਮੈਨੂੰ ਵੀ ਨਹੀਂ ਹੋਇਆ ਸੀ, ਲੇਕਿਨ ਮੇਰੇ ਨਾਲ ਇੱਕ ਵੀਰ ਖੜਾ ਹੈ ਜਿਸ ਦੀ ਇਹ ਗੱਡੀ ਹੈ। ਕੀ ਨਾਮ ਹੈ ਤੁਹਾਡਾ?
ਸਰ, ਅਮਨਦੀਪ ਨਾਂ ਹੈ ਮੇਰਾ।
ਅਮਨਦੀਪ। ਅਮਨਦੀਪ ਨੂੰ ਅੱਜ ਇੱਕ ਚਲਾਨ ਆਉਂਦਾ ਹੈ। ਇਸ ਵੇਲੇ ਪਹਿਲੇ ਤੁਹਾਨੂੰ ਮੈਂ ਦੱਸ ਦਿਆਂ, ਮੈਂ ਖੜਾ ਹਾਂ ਅਸਲ ਦੇ ਵਿੱਚ, ਪਹਿਲਾਂ ਮੈਂ ਤੁਹਾਨੂੰ ਦੱਸਿਆ ਕਿ ਮੈਂ ਸ੍ਰੀਨਗਰ ਖੜਾ ਹਾਂ, ਪਰ ਇਹ ਸ੍ਰੀਨਗਰ ਨਹੀਂ ਹੈ ਕਿਉਂਕਿ ਵਾਦੀਆਂ ਸ੍ਰੀਨਗਰ ਵਾਲੀਆਂ ਨਹੀਂ ਹਨ। ਇਸ ਕਰਕੇ ਤੁਹਾਨੂੰ ਹੁਣ ਦੱਸਣਾ ਜ਼ਰੂਰੀ ਹੈ ਕਿ ਇਸ ਵੇਲੇ ਮੈਂ ਆਰਐਸਪੁਰਾ ਦੇ ਇੱਕ ਇਲਾਕੇ ਕੁਲੀਆਂ ਦੇ ਵਿੱਚ ਖੜਾ ਹਾਂ ਔਰ ਇਹ ਗੱਡੀ ਜਿਸ ਦਾ ਨੰਬਰ ਜਿਹੜਾ ਮੈਂ ਪਹਿਲਾਂ ਦੱਸਿਆ ਉਹ ਨਹੀਂ, ਅਸਲੀ ਨੰਬਰ ਹੈ JK02AV 9497। ਹੁਣ 9497 ਤੇ 74 ਅਖੀਰ ਦੇ ਵਿੱਚ ਬਦਲ ਕਿਸ ਤਰ੍ਹਾਂ ਗਿਆ, ਇਹ ਕਹਾਣੀ ਅਸੀਂ ਸੁਣਦੇ ਹਾਂ ਇਹਨਾਂ ਦੇ ਕੋਲੋਂ, ਕਿਉਂਕਿ ਇਹਨਾਂ ਦੀ ਗੱਡੀ 2 ਵਜੇ ਤੋਂ ਲੈ ਕੇ, ਅੱਜ ਦੁਪਹਿਰ ਦੇ 2 ਵਜੇ ਤੋਂ ਲੈ ਕੇ ਇਸ ਵੇਲੇ ਤੱਕ ਇਹਨਾਂ ਹੀ ਖੇਤਾਂ ਦੇ ਵਿੱਚ ਖੜੀ ਹੋਈ ਹੈ। ਹੋਇਆ ਕੀ ਹੈ ਜੀ ਸਾਰਾ ਘਰ? ਕੈਮਰਾ ਵੀਰ ਨੂੰ ਕਹਾਂਗਾ ਬਿਲਕੁਲ ਨੇੜੇ ਆ ਜਾਓ।
ਸਰ, ਲੰਚ ਕਰ ਰਹੇ ਸੀ, 2 ਵਜੇ ਕਰਨੀ ਆਇਆ ਸੀ, ਰਾਤੀ ਸੱਸ ਦੀ ਹੋਈ ਸੀ ਡੈਥ। ਤੇ ਉੱਥੇ ਆਏ ਦੇ ਸੀ ਅਸੀਂ, ਆਪਣੇ ਸਹੁਰੇ ਘਰ ਆ ਮੇਰਾ ਜੀ। ਤੇ ਉੱਥੇ ਗੱਡੀ ਲਾਈ ਦੀ ਸੀ ਬਾਹਰ, ਤੇ ਜਿਵੇਂ ਅੰਦਰ ਰੋਟੀ ਵਗੈਰਾ ਖਾਧੀ ਆ ਜੀ ਅਸੀਂ, ਤੇ ਬਿਲਕੁਲ 3 ਵਜੇ 1 ਮਿੰਟ ਉੱਪਰ ਮੈਨੂੰ ਮੈਸੇਜ ਆਂਦਾ ਕਿ ਤੁਹਾਡਾ ਚਲਾਨ ਕਟੋ ਗਿਆ। ਮੈਂ ਫਟਾਫਟ ਦੌੜ ਕੇ ਬਾਹਰ ਆਇਆ ਜੀ।
ਇਸੀ ਗੱਡੀ ਦਾ ਚਲਾਨ ਕਟੋਇਆ?
ਹਾਂਜੀ, ਮੈਂ ਜਿਸ ਤਰ੍ਹਾਂ ਬਾਹਰ ਆਇਆ, ਮੈਂ ਬਾਹਰ ਦੇਖਿਆ ਗੱਡੀ ਦਾ, ਮੈਂ ਕਿਹਾ ਕਿ ਇਹ ਚਲਾਨ ਆ ਰਿਹਾ, ਇਹ ਸ਼੍ਰੀਨਗਰ ਤੋਂ ਆ ਰਿਹਾ ਗੱਡੀ ਮੇਰੀ ਬਾਹਰ ਖਲੋਤੀ।
ਚਲਾਨ ਕਿੰਨੇ ਵਜੇ ਆਇਆ, ਥੋੜਾ ਦੱਸੋਗੇ ਮੈਨੂੰ?
ਤੇ ਚਲਾਨ ਆਇਆ ਮੈਨੂੰ ਕੋਈ 3 ਵਜੇ 1 ਮਿੰਟ ਤੇ।
ਅੱਛਾ, 3:01 ਤੇ ਚਲਾਨ ਆਇਆ। 2 ਵਜੇ ਦੀ ਗੱਡੀ ਤੁਹਾਡੀ ਇੱਥੇ ਖੜੀ ਹੈ।
ਜੀ ਸਰ।
ਔਰ ਜਿਹੜਾ ਚਲਾਨ ਹੈ, ਮੈਂ ਕਹਾਂਗਾ ਦਿਖਾ ਦਿਓ ਜੀ, ਇਹ ਚਲਾਨ ਆਇਆ ਹੈ JK02AV9497 on 24/11/23, ਯਾਨੀ ਇਹ ਡੇਟ ਹੈ 3:01 24 ਸਕਿੰਟ ਤੇ।
3 ਵਜੇ 1 ਮਿੰਟ।
ਔਰ ਜਿਸਲੇ ਅਸੀਂ ਇਸ ਚਲਾਨ ਨੂੰ ਖੋਲਦੇ ਹਾਂ, ਕੰਟੀਨਿਊ ਵਿਦ ਪੋਸੀਬਲ, ਇਹ ਆ ਗਿਆ, ਕੰਟੀਨਿਊ ਕਰਕੇ ਖੋਲਿਆ ਜੀ, ਤੁਹਾਡੇ ਸਾਹਮਣੇ ਦੇਖੋ ਸਾਰਾ ਕੁਝ ਖੋਲ ਰਹੇ ਹਾਂ। ਅਮਨ ਜੀ, ਇਹਦੇ ਚ ਪਾਓ ਚਲਾਨ ਕਿਸ ਤਰ੍ਹਾਂ ਪੂਰਾ ਅਸੀਂ ਦੇਖਦੇ ਹਾਂ। ਬਹੁਤ ਮਜ਼ੇਦਾਰ ਗੱਲ ਤੁਹਾਨੂੰ ਜਿਹੜੀ ਅਸੀਂ ਇਹ ਦੱਸਣ ਜਾ ਰਹੇ ਹਾਂ।
ਨਹੀਂ, ਇਹਦੇ 'ਚ ਹੀ ਖੋਲ ਕੇ ਦੱਸੋ।
WhatsApp number ਪਾਉਣਾ, ਚਲਾਨ ਨੰਬਰ ਪਾਉਣਾ ਹੈ।
ਇਤਨੀ ਦੇਰ ਤੁਸੀਂ ਇੱਧਰ ਆ ਜਾਓ।
ਗੱਡੀ ਦਾ ਚਲਾਨ ਨੰਬਰ ਪਾਉਣਾ ਹੈ।
ਗੱਡੀ ਦਾ ਚਲਾਨ ਨੰਬਰ ਅਸੀਂ ਇਹਦੇ ਵਿੱਚ ਪਾਵਾਂਗੇ ਔਰ ਸਾਰਾ ਡਾਟਾ ਤੁਹਾਨੂੰ ਸਾਹਮਣੇ ਖੋਲ ਕੇ ਦੱਸਾਂਗੇ। ਉਹ ਹੈਰਾਨਗੀ ਦੀ ਗੱਲ ਹੈ, ਜੰਮੂ ਕਸ਼ਮੀਰ ਟ੍ਰੈਫਿਕ ਪੁਲਿਸ ਦੇ ਹਾਲਾਤ ਦੇਖ ਲਓ ਕਿ ਗੱਡੀ ਕੁਲੀਆਂ ਆਰਐਸਪੁਰਾ ਦੇ ਵਿੱਚ ਖੜੀ ਹੈ ਔਰ ਚਲਾਨ ਜਿਹੜਾ ਹੈ ਉਹ ਸੋਨਾਵਰ ਸ੍ਰੀਨਗਰ ਤੋਂ ਆ ਰਿਹਾ ਹੈ।
ਚਲਿਏ, JK।
ਇਹ ਆ ਗਿਆ ਜੀ JK 66
66 90 24 11 23 15
90 24 11 23 15 0124।
24।
ਇਹ ਚਲਾਨ ਨੰਬਰ ਹੈ। ਜੰਮੂ ਕਸ਼ਮੀਰ ਟ੍ਰੈਫਿਕ ਪੁਲਿਸ ਦੇ ਆਲਾ ਅਧਿਕਾਰੀ ਅਗਰ ਇਸ ਚਲਾਨ ਨੰਬਰ ਨੂੰ ਫਿਰ ਇੱਕ ਵਾਰ ਸੁਣ ਲੈਣ, JK 667902411231500124 ਚਲਾਨ ਨੰਬਰ ਹੈ। ਇਹ ਅੱਜ ਦਾ 3 ਵਜੇ ਦਾ ਹੋਇਆ, ਲੇਕਿਨ ਹੈਰਾਨਗੀ ਦੀ ਗੱਲ ਹੈ, ਸ੍ਰੀਨਗਰ ਦੇ ਵਿੱਚ ਚਲਾਨ ਹੋ ਰਿਹਾ ਹੈ ਔਰ ਚਲਾਨ ਮਿਲ ਰਿਹਾ ਹੈ ਅਮਨਦੀਪ ਪਾਂਡਵ ਨੂੰ ਜੰਮੂ ਦੇ ਵਿੱਚ, ਔਰ ਜੰਮੂ ਦੇ ਵਿੱਚ ਗੱਡੀ ਵੀ ਇਹਨਾਂ ਦੀ ਜੰਮੂ ਦੇ ਵਿੱਚ ਖੜੀ ਹੈ। ਹੁਣ ਤੁਹਾਨੂੰ ਦੱਸਦੇ ਹਾਂ ਅਸਲ ਦੇ ਵਿੱਚ ਹੋਇਆ ਕੀ ਹੈ। ਮੈਂ ਤੁਹਾਨੂੰ ਦਿਖਾ ਦਿਆਂ, ਕੈਮਰਾ ਵਾਲੇ ਵੀਰ ਨੂੰ ਵੀ ਮੈਂ ਕਹਾਂਗਾ ਕਿ ਬੜੇ ਤਰੀਕੇ ਦੇ ਨਾਲ ਅਸੀਂ ਇਹ ਚਲਾਨ ਦਿਖਾਵਾਂਗੇ ਪੂਰਾ। ਮਗਰ ਉਸ ਤੋਂ ਪਹਿਲਾਂ ਮੈਂ ਟ੍ਰੈਫਿਕ ਪੁਲਿਸ ਨੂੰ ਇੱਕ ਗੱਲ ਦੱਸ ਦਿਆਂ ਕਿ ਜੰਮੂ ਦੇ ਵਿੱਚ ਵੀ ਬਹੁਤ ਸਾਰੇ ਐਸੇ ਕੇਸਿਸ ਹੋ ਰਹੇ ਨੇ ਕਿ ਗੱਡੀ ਕਿਸੇ ਹੋਰ ਦੀ ਹੁੰਦੀ ਹੈ ਔਰ ਚਲਾਨ ਜਿਹੜਾ ਹੈ ਉਹ ਕਿਸੇ ਹੋਰ ਦੇ ਮੋਬਾਈਲ ਦੇ ਉੱਤੇ ਆ ਜਾਂਦਾ ਹੈ ਔਰ ਉਹਨਾਂ ਨੂੰ ਵਿਚਾਰਿਆਂ ਨੂੰ ਪੇ ਕਰਨਾ ਪੈਂਦਾ ਹੈ। ਹੁਣ ਇਹ ਗਲਤੀ ਕਿਸ ਦੀ ਹੈ? ਆਖਰ ਦੇਖਿਆ ਜਾਵੇ ਤੇ ਇਹ ਗਲਤੀ ਹੈ ਕਿਸ ਦੀ? ਇਹ ਗਲਤੀ ਸਰਾਸਰ ਟ੍ਰੈਫਿਕ ਪੁਲਿਸ ਦੇ ਉਹਨਾਂ ਅਧਿਕਾਰੀਆਂ ਦੀ ਹੈ ਜਿਨ੍ਹਾਂ ਨੇ ਇਹ ਚਲਾਨ ਕੱਟਿਆ ਜਾਂ ਫਿਰ ਜਿਨ੍ਹਾਂ ਨੇ ਇਹ ਚਲਾਨ ਜਿਹੜਾ ਹੈ ਇਹਨਾਂ ਨੂੰ ਭੇਜਿਆ। ਅਮਨਦੀਪ ਪਾਂਡਵ ਦੇ ਨੰਬਰ ਦੇ ਉੱਤੇ ਜਿਸ ਵੇਲੇ ਚਲਾਨ ਆਉਂਦਾ ਹੈ ਤਾਂ ਉਸ ਚਲਾਨ ਦੇ ਵਿੱਚ ਲੱਗੀ ਹੋਈ ਜਿਹੜੀ ਤਸਵੀਰ ਹੈ ਗੱਡੀ ਦੀ, ਉਹ ਵੀ ਹੁਣ ਅਸੀਂ ਤੁਹਾਨੂੰ ਦਿਖਾਵਾਂਗੇ, ਕਿਉਂਕਿ ਉਸ ਦੇ ਵਿੱਚ ਨੰਬਰ ਜਿਹੜਾ ਹੈ, ਮੈਂ ਦਿਖਾ ਦਿਆਂ, ਤੁਸੀਂ ਬੜੇ ਧਿਆਨ ਦੇ ਨਾਲ ਦੇਖੋ, ਉਸ ਦੇ ਵਿੱਚ ਨੰਬਰ ਲਿਖਿਆ ਹੋਇਆ ਹੈ JK02AV 9474 ਔਰ ਇਹ ਗੱਡੀ ਦਾ ਮਾਡਲ, ਇਹ ਫੋਰਡ ਫਿਗੋ ਗੱਡੀ ਹੈ, ਲੇਕਿਨ ਜਿਸ ਨੰਬਰ ਦੇ ਨਾਲ ਇਹ ਚਲਾਨ ਆਇਆ ਹੈ JK02AV 9497, ਇਹ ਆਲਟੋ ਗੱਡੀ ਹੈ। ਤਾਂ ਟ੍ਰੈਫਿਕ ਪੁਲਿਸ ਨੂੰ ਇੰਨਾ ਵੀ ਨਹੀਂ ਪਤਾ ਕਿ ਜਿਸ ਗੱਡੀ ਦੀ ਉਹ ਫੋਟੋ ਖਿੱਚ ਰਹੇ ਨੇ, ਉਹ ਜਿਹੜੀ ਫੋਟੋ ਹੈ ਉਹ ਗੱਡੀ ਦੀ ਤਾਂ ਹੈ ਹੀ ਨਹੀਂ ਔਰ ਉਹ ਗੱਡੀ ਫੋਰਡ ਫਿਗੋ ਹੈ। ਔਰ ਇਹਦੇ ਵਿੱਚ ਡਿਟੇਲ ਜਿਹੜੀ ਹੈ, ਫੋਟੋ ਤੁਹਾਨੂੰ ਦਿਖਾ ਦਈਏ ਕਿ ਸ੍ਰੀਨਗਰ ਖੜੀ ਗੱਡੀ ਦੀ ਹੈ ਔਰ ਡਿਟੇਲ ਸਾਰੀ ਜਿਹੜੀ ਹੈ ਅਮਨਦੀਪ ਪਾਂਡਵ ਦੀ ਇੱਥੇ ਆ ਰਹੀ ਹੈ। ਹੁਣ ਸਵਾਲ ਇਹ ਖੜਾ ਹੁੰਦਾ ਹੈ ਕਿ ਚਲਾਨ ਭਰੇਗਾ ਕੌਣ? ਗੱਡੀ ਦਾ ਨੰਬਰ 9474 ਹੈ ਔਰ ਇਸ ਗੱਡੀ ਦਾ ਨੰਬਰ 9497 ਹੈ, ਤਾਂ ਫਿਰ ਚਲਾਨ ਭਰੇਗਾ ਕੌਣ? ਅਮਨਦੀਪ ਜੀ, ਕੀ ਕਹਿਣਾ ਚਾਹੋਗੇ ਇਸ ਸਾਰੇ ਮਸਲੇ ਦੇ ਉੱਤੇ ਹੁਣ ਤੁਸੀਂ?
ਸਰ, ਅਸੀਂ ਵੀ ਗਰੀਬ ਬੰਦੇ ਆ, ਅਸੀਂ ਇਹ ਆਖਾ ਦੇ ਆ ਕਿ ਸਾਡੀ ਅਪੀਲ ਕੀਤੀ ਜਾਏ ਔਰ ਟ੍ਰੈਫਿਕ ਪੁਲਿਸ ਨੂੰ ਇਹ ਦੇਖਣਾ ਚਾਹੀਦਾ ਕਿ ਜਿਹਦਾ ਸਹੀ ਚਲਾਨ ਆ, ਉਹਨੂੰ ਰਿਵਰਟ ਕੀਤਾ ਜਾਏ। ਅਸੀਂ ਵੀ ਇੰਨੀ ਦੇਰ ਹੋਈ ਹੈ ਗੱਡੀ ਚਲਾਉਂਦੇ ਵਾ, ਅਜੇ ਤੱਕ ਕੋਈ ਨੰਬਰ ਤੇ ਕੋਈ ਚਲਾਨ ਨਹੀਂ ਆਇਆ ਸਾਡਾ ਪਿਛਲੇ ਰਿਕਾਰਡ 'ਚ ਵੀ। ਤੇ ਸਿਰਫ ਇਹ ਹੈ ਕਿ ਇਹੀ ਅਪੀਲ ਕਰਨੀ ਹੈ ਕਿ ਜਿਹੜਾ ਸਹੀ ਚਲਾਨ ਸਹੀ ਜਗ੍ਹਾ ਰਿਵਰਟ ਕੀਤਾ ਜਾਏ ਤੇ ਸਾਨੂੰ ਇਸ ਦੇ ਵਿੱਚੋਂ ਖਾਰਜ ਕੀਤਾ ਜਾਏ।
ਮਤਲਬ ਕਿ ਹੁਣ ਤੁਹਾਡਾ ਕਹਿਣਾ ਇਹ ਹੈ ਕਿ ਜੋ ਚਲਾਨ ਤੁਹਾਨੂੰ, ਕਿੰਨੇ ਰੁਪਏ ਦਾ ਚਲਾਨ ਆਇਆ ਹੈ?
500 ਰੁਪਏ ਦਾ ਚਲਾਨ, ਰੋਂਗ ਪਾਰਕਿੰਗ।
500 ਰੁਪਏ ਦਾ ਰੋਂਗ ਪਾਰਕਿੰਗ ਦਾ ਜਿਹੜਾ ਚਲਾਨ ਇਹਨਾਂ ਦੇ ਨੰਬਰ ਦੇ ਉੱਤੇ ਆ ਗਿਆ। ਹੁਣ ਹੈਰਾਨਗੀ ਵਾਲੀ ਗੱਲ ਇਹ ਹੈ ਕਿ ਇਹਨਾਂ ਦੇ ਨੰਬਰ ਦੇ ਉੱਤੇ ਚਲਾਨ ਆਇਆ, ਪਰ ਇਹ ਪੇ ਕਰਨ ਜਾਂ ਨਾ ਕਰਨ, ਅਗਰ ਇਹ ਪੇ ਨਹੀਂ ਕਰਦੇ ਤਾਂ ਇਹਨਾਂ ਦੀ ਇਹ ਗੱਡੀ ਬਲੈਕ ਲਿਸਟ ਹੋ ਜਾਂਦੀ ਹੈ, ਔਰ ਅਗਰ ਇਹ ਪੇ ਕਰ ਦਿੰਦੇ ਹਨ ਤੇ ਚਲਾਨ ਕਿਸੇ ਹੋਰ ਨੂੰ ਹੋਇਆ ਤੇ ਪੇ ਇਹ ਕਿਉਂ ਕਰਨ? ਤਾਂ ਇਹ ਜ਼ਿੰਮੇਵਾਰੀ ਬਣਦੀ ਹੈ ਟ੍ਰੈਫਿਕ ਪੁਲਿਸ ਦੇ ਉਹਨਾਂ ਅਧਿਕਾਰੀਆਂ ਦੀ ਜਿਨ੍ਹਾਂ ਨੇ ਇਹ ਚਲਾਨ ਕੀਤਾ। ਔਰ ਇਸ ਚਲਾਨ ਦੀ ਹੀ ਨਹੀਂ ਗੱਲ, ਗੱਲ ਹੈ ਕਿ ਇਸ ਤਰ੍ਹਾਂ ਦੇ ਹੋਰ ਕਿੰਨੀਆਂ ਗਲਤੀਆਂ ਕੀਤੀਆਂ ਹੋਣਗੀਆਂ। ਆਏ ਦਿਨ ਇਸ ਤਰ੍ਹਾਂ ਦੇ ਲੋਕੀ ਜਿਹੜੇ ਨੇ ਮੀਡੀਆ ਦੇ ਵਿੱਚ ਆਉਂਦੇ ਰਹਿੰਦੇ ਨੇ, ਪਰ ਪਤਾ ਨਹੀਂ ਉਹਨਾਂ ਦੇ ਮਸਲੇ ਹੱਲ ਹੋਏ ਨੇ ਜਾਂ ਨਹੀਂ। ਲੇਕਿਨ ਅਮਨਦੀਪ ਪਾਂਡਵ ਦਾ ਅਸੀਂ ਚਲਾਨ ਨੰਬਰ ਵੀ ਬੋਲ ਦਿੱਤਾ ਹੈ ਔਰ ਪੁਲਿਸ ਦੇ ਆਲਾ ਅਧਿਕਾਰੀਆਂ ਤੱਕ ਇਹ ਵੀਡੀਓ ਪਹੁੰਚਦੀ ਜ਼ਰੂਰ ਕਰ ਦਿਓ, ਦੱਬ ਕੇ ਇਹਨੂੰ ਸ਼ੇਅਰ ਕਰ ਦਿਓ, ਇਹਦੇ ਉੱਤੇ ਕਮੈਂਟਸ ਵੀ ਕਰੋ ਤਾਂ ਕਿ ਪੁਲਿਸ ਦੇ ਆਲਾ ਅਧਿਕਾਰੀਆਂ ਤੱਕ ਇਹ ਵੀਡੀਓ ਪਹੁੰਚੇ ਔਰ ਉਹ ਇਸ ਵੀਡੀਓ ਨੂੰ ਦੇਖ ਕੇ ਇਹਨਾਂ ਦਾ ਜਿਹੜਾ ਚਲਾਨ ਨੰਬਰ ਅਸੀਂ ਦੱਸਿਆ ਹੈ, ਉਹ ਚਲਾਨ ਨੰਬਰ ਦੇ ਜਿਹੜਾ ਹੈ ਇਹਨਾਂ ਦਾ ਚਲਾਨ ਜਿਹੜਾ ਰਿਵਰਟ ਕੀਤਾ ਜਾਏ ਔਰ ਜਿਸ ਅਸਲੀ ਜਿਹੜੀ ਸਹੀ ਗੱਡੀ ਜਿਹੜੀ ਸੋਨਮਾਰਗ ਦੇ ਵਿੱਚ ਖੜੀ ਸੀ, ਜਿਹਦਾ ਚਲਾਨ ਕੱਟਿਆ ਗਿਆ, ਉਸ ਗੱਡੀ ਦੇ ਮਾਲਕ ਨੂੰ ਇਹ ਚਲਾਨ ਜਿਹੜਾ ਹੈ ਉਹ ਭੇਜਿਆ ਜਾਏ, ਕਿਉਂਕਿ ਨਾ ਤਾਂ ਇਹ ਸੋਨਾਮਰਗ ਸ੍ਰੀਨਗਰ ਹੈ, ਨਾ ਹੀ ਇਹ ਫੋਰਡ ਫੀਗੋ ਗੱਡੀ ਹੈ ਔਰ ਨਾ ਹੀ ਇਹ ਉਹ ਮਾਲਕ ਹੈ ਜਿਸ ਨੇ ਉੱਥੇ ਕਿਤੇ ਗੱਡੀ ਖੜੀ ਕੀਤੀ ਹੋਣੀ। ਤੋ ਹੈਰਾਨਗੀ ਦੀ ਗੱਲ ਇਹ ਹੈ ਕਿ ਪੁਲਿਸ ਨੂੰ ਇਹਨਾਂ ਚੀਜ਼ਾਂ ਦਾ ਖਿਆਲ ਰੱਖਣਾ ਚਾਹੀਦਾ ਹੈ, ਕਿਉਂਕਿ ਹਰ ਕਿਸੇ ਦੇ ਕੋਲ ਬੇਲੋੜੇ ਜਾਂ ਬੇਫਜ਼ੂਲ ਦੇ ਪੈਸੇ ਨਹੀਂ ਹੁੰਦੇ। ਮਿਹਨਤ ਦੇ ਨਾਲ ਅਗਰ ਕੋਈ ਗੱਡੀ ਲੈਂਦਾ ਹੈ ਚਲਾਉਣ ਦੇ ਲਈ, ਤਾਂ ਉਸ ਨੂੰ ਖਾਮਖਾ ਦੇ ਚਲਾਨ ਆਉਣਾ, ਯਾਨੀ 500 ਰੁਪਈਆ ਇੱਕ ਬਹੁਤ ਵੱਡੀ ਰਕਮ ਹੁੰਦੀ ਹੈ ਇੱਕ ਆਮ ਇਨਸਾਨ ਵਾਸਤੇ। ਤਾਂ ਅਮਨ ਜੀ, ਹੁਣ ਤੁਸੀਂ ਕੋਈ ਮੈਸੇਜ ਦੇਣਾ ਚਾਹੋ ਸਾਰਿਆਂ ਨੂੰ ਕਿ ਬਈ ਕਿਸ ਤਰੀਕੇ ਦੇ ਨਾਲ ਇਹ ਚਲਾਨ ਆ ਰਹੇ ਨੇ, ਤੇ ਹੁਣ ਕਿਉਂਕਿ ਤੁਹਾਨੂੰ ਤਾਂ ਪਤਾ ਹੈ ਨਹੀਂ ਕਿ ਇਹਦਾ ਕੀ ਕਰਨਾ ਹੈ, ਕਿਉਂਕਿ ਨਹੀਂ ਦਿਓਗੇ ਤਾਂ ਤੁਹਾਨੂੰ ਕੋਰਟ ਦੇ ਵਿੱਚ ਜਾਣਾ ਪਏਗਾ।
ਜੀ, ਜੀ।
ਤਾਂ ਫਿਰ ਉਸ ਦੇ ਬਾਰੇ ਹੁਣ ਤੁਸੀਂ ਆਲਾ ਅਧਿਕਾਰੀਆਂ ਨੂੰ ਅਗਰ ਕੁਝ ਕਹਿਣਾ ਚਾਹੋ ਤਾਂ
ਯਹੀ ਕਹਿੰਦੇ ਆ ਕਿ ਟ੍ਰੈਫਿਕ ਵਾਲਿਆਂ ਨੂੰ ਕਿ ਉਹਨਾਂ ਨੂੰ ਨਾ ਦੇਖ ਕੇ ਚਲਾਨ ਕੱਟਣੇ ਚਾਹੀਦੇ ਨੇ। ਪਹਿਲੇ ਨੰਬਰ ਚੈੱਕ ਕਰੋ ਜਾਂ ਜਿਹੜਾ ਨੰਬਰ ਰਜਿਸਟਰਡ ਹੈ, ਇੱਕ ਵਾਰ ਫੋਨ ਕਰਕੇ ਪੁੱਛ ਲਓ ਕਿ ਸਰ, ਕਿਆ ਇਹ ਆਲਟੋ ਗਾੜੀ ਤੁਹਾਡੀ ਹੈ? ਸਿਰਫ ਇੰਨੀ ਗੱਲ ਕਰੋ। ਅਗਰ ਉਹ ਬੋਲਣਗੇ ਤੁਹਾਡੀ ਹੈ ਤੇ ਆਖਣਾ ਠੀਕ ਹੈ, ਫਟਾਫਟ ਫੋਨ ਕਰ ਦਿਓ, ਚਲਾਨ ਭੇਜ ਦਿਓ।
ਅਗਰ ਗੱਡੀ ਨਹੀਂ ਹੈ, ਉਹ ਇਹਦੀ ਨੰਬਰ ਕੋਈ ਹੋਰ ਹੈ, ਕੀ ਪਤਾ ਚੋਰੀ ਦੀ ਹੈ, ਨਹੀਂ ਹੈ, ਤੇ ਉਹਨੂੰ ਉੱਥੇ ਹੀ ਜਾਂਚ ਪੜਤਾਲ ਕਰੋ।
ਕਿਉਂਕਿ ਤੁਹਾਡਾ ਮੈਨੂੰ ਫੋਨ ਆਇਆ ਜਿਸ ਵੇਲੇ ਤੁਸੀਂ ਕਿਹਾ ਕਿ ਗੱਡੀ ਦਾ ਨੰਬਰ ਕੋਈ ਹੋਰ ਹੈ ਔਰ ਚਲਾਨ ਮੈਨੂੰ ਆ ਗਿਆ, ਤੇ ਉਹ ਮੈਨੂੰ ਇਸ ਤਰ੍ਹਾਂ ਲੱਗਿਆ ਕਿ ਸ਼ਾਇਦ ਕਿਤੇ ਇਹਨਾਂ ਦੀ ਗੱਡੀ ਚੋਰੀ ਦੀ ਤਾਂ ਨਹੀਂ, ਕਿਉਂਕਿ ਕੋਈ ਹੋਰ ਗੱਡੀ ਦੇ ਉੱਪਰ ਵੀ ਨੰਬਰ ਪਲੇਟ ਸੇਮ ਹੋਵੇ ਔਰ ਇਹ ਵੀ। ਪਰ ਜਦ ਅਸੀਂ ਚਲਾਨ ਦੇ ਉੱਪਰ ਫੋਟੋ ਦੇਖੀ ਤਾਂ ਫੋਟੋ ਦੇ ਉੱਤੇ ਨੰਬਰ ਕੁਝ ਹੋਰ ਹੈ ਔਰ ਚਲਾਨ ਦੇ ਵਿੱਚ ਨੰਬਰ ਕੁਝ ਹੋਰ ਹੈ ਔਰ ਐਡਰੈਸ ਦਿੱਤਾ ਜਾ ਰਿਹਾ ਹੈ ਸੋਨਾਮਰਗ ਸ੍ਰੀਨਗਰ ਦਾ, ਔਰ ਯਾਨੀ ਕਿ ਸ੍ਰੀਨਗਰ ਦੇ ਵਿੱਚ ਉਹ ਗੱਡੀ ਖੜੀ ਹੈ। ਤਾਂ ਹੀ ਮੈਂ ਤੁਹਾਨੂੰ ਆਂਦੇ ਹੀ ਕਿਹਾ ਕਿ ਇਹ ਸ੍ਰੀਨਗਰ ਸੋਨਾਮਰਗ ਹੈ, ਮਗਰ ਨਹੀਂ, ਇਹ ਕੁਲੀਆਂ ਹੈ, ਆਰਐਸਪੁਰਾ ਜੰਮੂ ਦਾ ਇਲਾਕਾ, ਜਿੱਥੇ ਇਹ ਆਲਟੋ ਗੱਡੀ ਖੜੀ ਹੈ। ਇਹ ਫੋਰਡ ਫਿਗੋ ਗੱਡੀ ਨਹੀਂ ਹੈ। ਤਾਂ ਪੁਲਿਸ ਦੇ ਆਲਾ ਅਧਿਕਾਰੀਆਂ ਨੂੰ ਜੀ।
ਔਰ ਸਰ ਦੇਖੋ ਨਾ ਕਿ ਜਿਵੇਂ ਉਹਨਾਂ ਨੇ ਸਾਨੂੰ ਮੈਸੇਜ ਭੇਜ ਦਿੱਤਾ ਹੈ, ਅਸੀਂ ਨਾ ਉਹਦੇ ਨਾਲ ਕੋਈ ਗੱਲ ਕਰ ਸਕਨੇ ਆ। ਉਹ ਤੇ ਕੱਲ ਨੂੰ ਜਿਹੜੇ ਕੋਰਟ ਦੇ ਵਿੱਚ ਜਾਵਾਂਗੇ, ਫਿਰ ਜੱਜ ਨੂੰ ਕਹਾਂਗੇ, ਸਰ ਸਾਡਾ ਚਲਾਨ ਛੱਡ ਦਿਓ, ਜੇ ਉਹ ਵਗੈਰਾ, ਜਾਂ ਸਾਡੀ ਗੱਡੀ ਨਹੀਂ ਸੀ। ਲੇਕਿਨ ਚੱਕਰ ਪਰੇਸ਼ਾਨੀ ਬਣ ਗਈ ਬਿਨਾਂ ਮਤਲਬ।
ਲੇਕਿਨ 500 ਰੁਪਈਆ ਅਗਰ ਤੁਸੀਂ ਇੱਥੋਂ ਹੀ ਆਨਲਾਈਨ ਪੇ ਕਰ ਦਿੰਦੇ ਹੋ ਤੇ ਉਹ ਤੁਹਾਨੂੰ ਲੱਗਦਾ ਨਹੀਂ ਕਿ ਸਸਤਾ ਹੋਏਗਾ? ਕੋਰਟ 'ਚ ਜਾਓਗੇ, ਫਿਰ ਰੁਪਈਏ 500 ਦਾ ਤੇਲ ਵੀ ਫੂਕੋਗੇ, ਦਿਹਾੜੀ ਵੀ ਭੰਨੋਗੇ, ਤੇ ਉਹ ਤੇ ਤੁਹਾਡੇ ਵਾਸਤੇ ਜ਼ਿਆਦਾ ਪਰੇਸ਼ਾਨੀ ਹੋਏਗੀ। ਇਹੋ ਜਿਹੇ ਮਸਲਿਆਂ ਨੂੰ ਲੈ ਕੇ ਪੁਲਿਸ ਦੇ ਆਲਾ ਅਧਿਕਾਰੀਆਂ ਨੂੰ ਚਾਹੀਦਾ ਹੈ ਕਿ ਜਿਹੜਾ ਚਲਾਨ ਨੰਬਰ ਅਸੀਂ ਬੋਲਿਆ ਹੈ, ਵੀਡੀਓ ਨੂੰ ਰਿਵਰਸ ਕਰਕੇ ਫਿਰ ਤੋਂ ਉਹ ਚਲਾਨ ਨੰਬਰ ਜ਼ਰੂਰ ਸੁਣ ਲਿਓ।
ਜਾਂਚ ਪੜਤਾਲ ਪੂਰੀ ਕਰਨੀ।
ਮੈਂ ਪੂਰਾ ਚਲਾਨ ਨੰਬਰ ਦੋ ਵਾਰ ਪੜ੍ਹਿਆ ਹੈ। ਉਸ ਚਲਾਨ ਨੰਬਰ ਨੂੰ ਰਿਵਰਟ ਕੀਤਾ ਜਾਏ, ਉਸ ਦੇ ਅਸਲੀ ਜਿਹੜੇ ਗੁਨਾਹਗਾਰ ਹੈ, ਜਿਸ ਨੇ ਗੱਡੀ ਰੋਂਗ ਪਾਰਕਿੰਗ ਦੇ ਵਿੱਚ ਲਗਾਈ ਹੈ, ਉਸ ਨੂੰ ਰਿਵਰਟ ਕਰ, ਇਹਨਾਂ ਦਾ ਰਿਵਰਟ ਕਰਕੇ ਤੇ ਉਸ ਨੂੰ ਸੈਂਡ ਕੀਤਾ ਜਾਏ, ਤਾਂ ਕਿ ਇਹਨਾਂ ਦਾ ਕਮਾਈ ਜਿਹੜਾ ਪੈਸੇ ਨੇ 500 ਰੁਪਈਆ, ਉਹ ਇਹਨਾਂ ਦੇ ਜੇਬੇ ਵਿੱਚ ਹੀ ਪਿਆ ਰਵੇ। ਹੁਣ ਦੇਖਣਾ ਹੋਵੇਗਾ ਕਿ ਜੰਮੂ ਕਸ਼ਮੀਰ ਦੀ ਪੁਲਿਸ ਜਿਹੜੀ ਖਾਸ ਕਰਕੇ ਟ੍ਰੈਫਿਕ ਪੁਲਿਸ ਦੇ ਆਲਾ ਅਧਿਕਾਰੀ ਇਸ ਵੀਡੀਓ ਨੂੰ, ਇਸ ਕੇਸ ਨੂੰ ਕਿਸ ਤਰੀਕੇ ਦੇ ਨਾਲ ਹੈਂਡਲ ਕਰਦੇ ਨੇ, ਤੇ ਉਮੀਦ ਕਰਦੇ ਹਾਂ ਕਿ ਇਹਨਾਂ ਦਾ ਚਲਾਨ ਜਿਹੜਾ ਹੈ ਉਹ ਰਿਵਰਟ ਹੋਏਗਾ ਔਰ ਅਸਲੀ ਜਿਹੜਾ ਗੁਨਾਹਗਾਰ ਹੈ, ਜਿਸ ਨੇ ਗੱਡੀ ਰੋਂਗ ਪਾਰਕਿੰਗ ਦੇ ਵਿੱਚ ਖੜੀ ਕੀਤੀ ਸੀ, ਉਸ ਗੱਡੀ ਵਾਲੇ ਨੂੰ ਇਹ ਚਲਾਨ ਜਾਏਗਾ। ਦੇਖਦੇ ਰਹੋ AAPSI SAANJH TV, ਇਸ ਤਰ੍ਹਾਂ ਦੀਆਂ ਹੋਰ ਵੀ ਖਬਰਾਂ ਤੁਹਾਡੇ ਤੱਕ ਲੈ ਕੇ ਆਵਾਂਗੇ। ਤਦ ਤੱਕ ਲਈ ਦਿਓ ਜੀ ਇਜਾਜ਼ਤ, ਧੰਨਵਾਦ ਜੀ।